ਜਿਹੜੇ ਮੁੰਡੇ ਕਹਿੰਦੇ ਸੀ ਨਾ ਵੀ ਜਿਨ੍ਹਾਂ ਨੇ ਹੁਣ ਥਾਰ ਜੀ ਲੈ ਕੇ ਹਵਾ ਕਰਦੇ ਹੁੰਦੇ ਸੀਗੇ ਵੀ ਸਾਡੇ ਥੱਲੇ ਥਾਰ ਆ, ਤੇ ਹੁਣ ਸਭ ਮਿੱਟੀ ਹੋ ਗਈ। ਤੇ ਮੈਂ ਨਾ ਇੱਕ ਗੱਲ ਕੰਨੀਂ ਸੁਣੀ ਆ ਆਪ ਤੇ, ਮੁੰਡਾ ਕਹਿੰਦਾ ਮੈਂ ਥਾਰ ਲੈ ਕੇ ਆਇਆ। ਉਹਨੇ ਅੱਗੋਂ ਮੁੰਡੇ ਨੇ ਪਤਾ ਦੂਜੇ ਮੁੰਡੇ ਨੇ ਕੀ ਜਵਾਬ ਦਿੱਤਾ? ਕਹਿੰਦਾ ਥਾਰ ਤਾਂ ਮੈਟ ਸੰਧੂ ਵੀ ਲਈ ਫਿਰਦਾ ਵਾ, ਕੋਈ ਹੋਰ ਚੀਜ਼ ਲੈ ਕੇ ਆਉਣੀ ਸੀ। ਪਰ ਦੂਜੇ ਪਾਸੇ ਮਹਿੰਦਰਾ ਵਾਲਿਆਂ ਨੇ ਮੈਟ ਸੰਧੂ ਨੂੰ ਆਫਰ ਦਿੱਤਾ ਵੀ 50 ਲੱਖ ਰੁਪਈਆ ਲੈ ਕੇ ਸਾਡੀ ਥਾਰ ਸਾਨੂੰ ਵਾਪਸ ਕਰ ਦੇ, ਕਿਉਂਕਿ ਸਾਡੀ ਸੇਲ ਦੇ ਵਿੱਚ ਬਹੁਤ ਵੱਡੀ ਗਿਰਾਵਟ ਆ ਰਹੀ ਹੈ, ਲੋਕੀ ਆਰਡਰ ਕੈਂਸਲ ਕਰਦੇ ਪਏ ਨੇ। ਹੁਣ ਕੋਈ ਥਾਰ ਦੀ ਨਾ ਹਵਾ ਨਹੀਂ ਕਰ ਸਕਦਾ, ਫੁਕਰੀ ਨਹੀਂ ਮਾਰ ਸਕਦਾ। ਜਦੋਂ ਦੀ ਥਾਰ ਮੈਟ ਸੰਧੂ ਨੇ ਲੈ ਲਈ ਨਾ, ਤੇ ਥਾਰ ਹੁਣ ਚਰਚਾ ਦਾ ਵਿਸ਼ਾ ਬਣ ਗਈ ਆ। ਗੱਲ ਮੈਂ ਇਹ ਵੀ ਸੁਣੀ ਆ ਵੀ ਥਾਰ ਦੇ ਵਿੱਚ ਇੰਨੀ ਜ਼ਿਆਦਾ ਗਿਰਾਵਟ ਆ ਗਈ ਨਾ ਵੀ ਜਿੰਨੇ ਵੀ ਆਰਡਰ ਹੋਏ ਸੀ ਸਾਰੇ ਆਰਡਰ ਕੈਂਸਲ ਹੋ ਗਏ ਆ। ਤੇ ਮਹਿੰਦਰਾ ਵਾਲਿਆਂ ਨੇ ਮੈਟ ਸੰਧੂ ਨੂੰ 50 ਲੱਖ ਦੀ ਆਫਰ ਦਿੱਤੀ ਆ ਵੀ ਕਹਿੰਦੇ ਸਾਡੀ ਥਾਰ ਵਾਪਸ ਕਰੋ, ਵੀ ਸਾਡੀ ਥਾਰ ਦੇ ਵਿੱਚ ਗਿਰਾਵਟ ਬਹੁਤ ਜ਼ਿਆਦਾ ਆ ਰਹੀ ਆ, ਲੋਕੀ ਆਰਡਰ ਕੈਂਸਲ ਕਰਦੇ ਪਏ ਨੇ। ਜਦੋਂ ਤੋਂ ਮੈਟ ਸੰਧੂ ਨੇ ਆਪਣੇ ਥਾਰ ਦੀ ਚਾਬੀ ਘੁਮਾਈ ਹੈ ਨਾ, ਤਾਂ ਕੁਝ ਲੋਕਾਂ ਨੇ ਆਪਣੇ ਦਿਮਾਗ ਹੀ ਘੁਮਾ ਲਏ। ਜਿਹੜੇ ਮੁੰਡੇ ਥਾਰ ਲੈਣਾ ਚਾਹੁੰਦੇ ਸੀ, ਉਹਨਾਂ ਨੇ ਆਪਣੇ ਥਾਰ ਦੇ ਆਰਡਰ ਸਾਰੇ ਕੈਂਸਲ ਕਰ ਦਿੱਤੇ। ਇੰਟਰਵਿਊ 'ਚ ਜਦੋਂ ਗੱਡੀ ਤੇ ਗੱਲ ਚੱਲੀ ਤਾਂ ਮੈਟ ਸੰਧੂ ਨੇ ਸਵਾਲਾਂ ਦੇ ਇਦਾਂ ਦੇ ਜਵਾਬ ਦਿੱਤੇ, ਸੜਨ ਵਾਲਿਆਂ ਦੇ ਦਿਲਾਂ 'ਚ ਧੂੰਆਂ ਹੀ ਧੂੰਆਂ ਹੋ ਗਿਆ। ਕਹਿੰਦਾ ਬਾਈ ਗੱਡੀ ਫੇਸਬੁੱਕ ਦੇ ਲਾਈਕਾਂ ਨਾਲ ਨਹੀਂ ਆਉਂਦੀ, ਪਸੀਨੇ ਦੀ ਕਮਾਈ ਨਾਲ ਆਉਂਦੀ ਆ। ਰਾਤਾਂ ਨੂੰ ਜਾਗਣਾ ਪੈਂਦਾ, ਨੀਂਦਾਂ ਨੂੰ ਤਿਆਗਣਾ ਪੈਂਦਾ, ਫੇਰ ਕਿਤੇ ਜਾ ਕੇ ਇਹ ਥਾਰ ਬਣਦੀ ਆ। ਤੇ ਨਾਲ ਹੀ ਉਹਨੇ ਇਹ ਗੱਲ ਕਹੀ ਵੀ ਲੋਕਾਂ ਨੂੰ ਥਾਰ ਚਮਕਦੀ ਦਿਸਦੀ ਆ, ਪਰ ਉਹਦੇ ਪਿੱਛੇ ਟੁੱਟੀਆਂ ਨੀਂਦਾਂ, ਟੈਨਸ਼ਨ, ਦੌੜ ਭੱਜ ਲੋਕਾਂ ਨੂੰ ਇਹ ਨਜ਼ਰ ਨਹੀਂ ਆਉਂਦੀ। ਗੱਲਾਂ ਬਹੁਤ ਵੱਡੀਆਂ ਕੀਤੀਆਂ ਉਹਨੇ। ਕਹਿੰਦਾ ਜਦੋਂ ਬੰਦਾ ਗਰੀਬੀ ਵਿੱਚੋਂ ਖੜ੍ਹਾ ਹੁੰਦਾ ਨਾ ਤੇ ਕੁਝ ਬਣਦਾ, ਤੇ ਨਾਲ ਦੇ ਸ਼ਰੀਕਾਂ ਨੂੰ ਖੁਜਲੀ ਹੋਣ ਲੱਗ ਜਾਂਦੀ ਹੈ।